ਕਿੰਨੇ ਦਿਨ ਹੋ ਗਏ ਇਹਨੂੰ ਫੋਨ ਹੀ ਨਹੀਂ ਕੀਤਾ, ਇਹਨੂੰ ਅੱਜ ਫੋਨ ਹੀ ਕਰ ਲੈਂਦੀ ਆ। ਕੋਈ ਦੁੱਖ ਸੁੱਖ ਹੀ ਕਰ ਲੈਂਦੀ ਆ। ਹੈਲੋ, ਹਾਂ, ਕੀ ਹਾਲ ਆ? ਹਾਂ, ਵਧੀਆ ਵਧੀਆ। ਬਸ ਯਾਰ, ਤੈਨੂੰ ਪਤਾ ਹੀ ਆ, ਤੈਨੂੰ ਪਤਾ ਇਹ ਰੋਜ਼ ਕਿੱਦਾਂ ਕਰਦੇ ਆ। ਤੈਨੂੰ ਦੱਸਿਆ ਤਾਂ ਸੀਗਾ ਮੈਂ ਪਹਿਲਾਂ। ਚੱਲ ਰੁਕ, ਮੈਂ ਤੈਨੂੰ ਬਾਅਦ ਚੋਂ ਕਰਦੀ ਆ।
ਕੀ ਪੁੱਛਣ ਡਿਆ ਵਾਂ ਵੀ ਕਿੱਥੇ ਲੱਗੀ ਆ ਫੋਨ ਤੇ?
ਯਾਰ, ਕਿੰਨੇ ਦਿਨ ਹੋ ਗਏ ਮੈਂ ਆਪਣੀ ਭੈਣ ਨੂੰ ਫੋਨ ਨਹੀਂ ਕੀਤਾ ਤੇ ਮੈਂ ਉਹਨੂੰ ਫੋਨ ਕਰਨ ਡਈ ਸੀ।
ਤੇ ਮੇਰਾ ਕੰਮ ਕੀਤਾ ਹੀ ਤੇ ਮੇਰੇ ਵੀ ਕਿੰਨੇ ਦਿਨ ਹੋ ਗਏ ਤੈਨੂੰ ਕਹਿੰਦੇ ਨੂੰ।
ਕੋਈ ਨਹੀਂ ਯਾਰ, ਤੁਹਾਡਾ ਕੰਮ ਵੀ ਕਰ ਦਾਂਗੀ, ਤੁਸੀਂ ਤੇ ਐਵੇਂ ਮੈਨੂੰ ਪਰੇਸ਼ਾਨ ਕਰਦੇ ਰਹਿੰਦੇ ਹੋ।
ਤੇ ਇਹ ਚ ਕਾਹਦੀ ਪਰੇਸ਼ਾਨੀ ਦੀ ਗੱਲ ਆ? ਤੇ ਤੈਨੂੰ ਮੈਂ ਜਿਹੜਾ ਕੰਮ ਕਿਹਾ ਮੈਂ ਕਰਾਉਣਾ ਨਹੀਂ, ਦੱਸ? ਮੈਨੂੰ ਨਹੀਂ ਪਤਾ ਵੀ ਤੇਰੀ ਜ਼ਿੰਦਗੀ 'ਚ ਪਹਿਲਾਂ ਕੀ ਚੱਲਦਾ ਰਿਹਾ ਕੀ ਨਹੀਂ। ਮੈਂ ਆਪਣਾ ਵੀ ਕੁਝ ਸੋਚਣਾ ਵਾ।
ਯਾਰ, ਕੋਈ ਗੱਲ ਨਹੀਂ, ਮੈਂ ਕਹਿ ਦਾਂਗੀ। ਹਜੇ ਤੁਹਾਨੂੰ ਪਤਾ ਮੰਮੀ ਹੋਣਾਂ ਨੇ ਹੁਣ ਲੋਹੜੀ ਲੈ ਕੇ ਆਉਣਾ ਹੈ।
ਤੇ ਮੈਨੂੰ ਮਤਲਬ ਹੈ ਲੋਹੜੀ ਲਾੜੀ ਨਾਲ? ਮੈਨੂੰ ਨਹੀਂ ਕਿਸੇ ਚੀਜ਼ ਨਾਲ ਮਤਲਬ, ਮੈਨੂੰ ਬਸ ਉਹ ਚੀਜ਼ ਨਾਲ ਮਤਲਬ ਹੈ ਜਿਹੜੀ ਤੈਨੂੰ ਮੈਂ ਕੰਮ ਕਿਹਾ ਵਾ।
ਕੋਈ ਨਾ ਯਾਰ, ਮੈਂ ਕਹਿ ਦਾਂਗੀ, ਮੈਂ ਕਰ ਦਾਂਗੀ ਕੰਮ। ਤੁਸੀਂ ਐਵੇਂ ਮੈਨੂੰ ਰੋਜ਼-ਰੋਜ਼ ਇਹ ਗੱਲਾਂ ਕਰਕੇ ਐਵੇਂ ਪਰੇਸ਼ਾਨ ਨਾ ਕਰਿਆ ਕਰੋ।
ਤੇ ਮੈਂ ਦੱਸ ਗੱਲ ਕਰਨੀ ਨਹੀਂ? ਤੂੰ ਰੋਜ਼ ਲਾਰੇ ਲਾਉਣੀ ਮੈਨੂੰ। ਮੈਂ ਕਿੱਧਰੋਂ ਵਾਂ, ਮੈਨੂੰ ਵੀ ਦੱਸ ਦੇ ਨਾ ਤੂੰ।
ਕੋਈ ਨਹੀਂ, ਮੈਂ ਵੇਖਦੀ ਆ ਫੋਨ ਕਰਕੇ ਅੱਜ ਕਹਿੰਨੀ ਆ।
ਤੇ ਪਹਿਲੀ ਮੇਰੀ ਗੱਲ ਸੁਣ ਲੈ ਤੂੰ, ਨਾ ਤੇਰੇ ਘਰ ਪਤਾ ਲੱਗੇ ਤੇ ਨਾ ਮੇਰੇ ਪਿਓ ਨੂੰ ਤੇ ਨਾ ਮੇਰੀ ਮਾਂ ਨੂੰ ਤੇ ਨਾ ਹੀ ਤੇਰੇ ਭਰਾ ਨੂੰ। ਤੇ ਜੇ ਪਤਾ ਲੱਗ ਗਿਆ, ਆਪਣੇ ਟੁੰਡ ਪੁਲੀ ਚੁੱਕੀ ਤੇ ਇੱਥੋਂ ਦਫਾ ਜੀ।
ਯਾਰ ਅਰਸ਼, ਇਹ ਤੇ ਬੜੀ ਗਲਤ ਗੱਲ ਆ, ਇਹ ਤੇ ਤੁਸੀਂ ਮੈਨੂੰ ਬਲੈਕਮੇਲ ਕਰਦੇ ਪਏ ਹੋ।
ਬਲੈਕਮੇਲ ਕਾਹਦਾ ਕਰਨ ਡਿਆ ਮੈਂ ਤੈਨੂੰ? ਹਫ਼ਤਾ ਹੋ ਗਿਆ ਤੈਨੂੰ ਕਹਿੰਦੇ ਨੂੰ।
ਏਦਾਂ ਟੌਰਚਰ ਥੋੜੀ ਕਰਨਾ ਚਾਹੀਦਾ।
ਕੀ ਟੌਰਚਰ ਕੀਤਾ ਤੈਨੂੰ ਮੈਂ? ਜੇ ਮੈਂ ਤੇਰੇ ਕੋਲ ਕੁਝ ਮੰਗ ਲਿਆ, ਤੂੰ ਲੈ ਕੇ ਦੇ ਹਾਂ।
ਚਲ ਕੋਈ ਨਹੀਂ, ਮੈਂ ਵੇਖ
ਲੁੱਤੀਆਂ ਲਾਉਂਦੀਆਂ ਰਹਿੰਦੀਆਂ ਜੇ ਇੱਕ ਦੂਜੇ ਨੂੰ, ਤੂੰ ਤੇ ਤੇਰੀ ਭੈਣ। ਤੁਹਾਡਾ ਕੰਮ ਹੀ ਇਹੋ ਦਾ ਰੋਜ਼ ਦਾ। ਅੱਜ ਤੈਨੂੰ ਮੈਂ ਦੱਸਤਾ ਹੀ ਵੀ ਮੇਰਾ 4 ਦਿਨਾਂ ਦੇ ਵਿੱਚ ਵਿੱਚ ਕੰਮ ਹੋਣਾ ਚਾਹੀਦਾ ਈ, ਨਹੀਂ ਤਾਂ ਆਪਣਾ ਚੁੱਕ ਡੁੰਡ ਪੁਲਾ ਤੇ ਚੱਲ ਘਰ ਨੂੰ ਆਪਣੇ ਜਿੱਥੋਂ ਆਈ ਏਂ। ਮੈਨੂੰ ਨਹੀਂ ਲੋੜ ਲੜਾਈ ਕਿਸੇ ਦੀ ਫਿਰ।
ਯਾਰ, ਇਹ ਪਤਾ ਨਹੀਂ ਕਿੱਦਾਂ ਦੇ ਨੇ, ਸਮਝਦੇ ਹੀ ਨਹੀਂ ਹੈਗੇ। ਮੇਰਾ ਕੰਮ ਕਰਦੇ, ਮੇਰਾ ਕੰਮ ਕਰਦੇ, ਇਹੋ ਹੀ ਗੱਲ ਕਹੀ ਜਾਂਦੇ ਨੇ। ਚੰਗੀਆਂ ਭਲੀਆਂ ਇਹਨਾਂ ਨਾਲ ਸਾਰੀਆਂ ਗੱਲਾਂ ਕੀਤੀਆਂ ਸੀ ਵਿਆਹ ਤੋਂ ਪਹਿਲਾਂ, ਪਰ ਫਿਰ ਵੀ ਨਾ, ਸੱਚ ਹੀ ਸਿਆਣੇ ਕਹਿੰਦੇ ਨੇ, ਜਿੱਦਾਂ ਦਾ ਅੱਜ ਟਾਈਮ ਆ ਗਿਆ ਦਾ ਨਾ ਅੱਜ ਦਾ, ਕਦੇ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਮੈਂ ਤੇ ਐਵੇਂ ਇਹਨਾਂ ਦੀਆਂ ਗੱਲਾਂ 'ਚ ਆ ਕੇ ਫਸ ਹੀ ਗਈ।